ਵਾਲਾ ਜੀ, ਅੱਜ ਜਿਹੜਾ ਸਾਡੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਇੱਕ ਦਾ ਜਿਹੜਾ NSA ਲਾਇਆ ਅੰਮ੍ਰਿਤਪਾਲ ਤੇ, ਉਹਨੂੰ ਖਤਮ ਕੀਤਾ ਜਾਵੇ ਤੇ ਉਹਨੂੰ ਪੰਜਾਬ ਲਿਆਂਦਾ ਜਾਵੇ। ਦੂਜਾ ਸਾਡਾ ਜੀ ਜਿਹੜਾ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਹੈ, ਉਹਨਾਂ ਨੂੰ ਹੋਰ ਵਧਾਇਆ ਜਾਵੇ ਤੇ ਸਰਕਾਰੀ ਤੌਰ ਤੇ ਡਿਊਟੀ ਲਾਈ ਜਾਵੇ ਕਿ ਉਹ ਘਰ ਘਰ ਜਾ ਕੇ ਵੋਟਾਂ ਬਣਾਈਆਂ ਜਾਣ। ਤੀਜਾ ਜਿਹੜਾ ਕਿਸਾਨੀ ਅੰਦੋਲਨ ਚੱਲ ਰਿਹਾ, ਜਿਹੜਾ ਨੌਜਵਾਨ ਉੱਥੇ ਗੋਲੀ ਨਾਲ ਸ਼ਹੀਦ ਕੀਤਾ ਗਿਆ, ਇਹਦੇ ਤੇ ਸੈਂਟਰ ਸਰਕਾਰ ਸਿੱਖਾਂ ਨਾਲ ਸਿੱਧਾ ਜਿਹੜਾ ਦੁਸ਼ਮਣੀ ਪਾ ਰਹੀ ਹੈ, ਇਹਨੂੰ ਖਤਮ ਕੀਤਾ ਜਾਵੇ। ਜਿਹੜੀਆਂ ਕਿਸਾਨਾਂ ਦੀਆਂ ਖਾਸ ਮੰਗਾਂ ਉਹ ਮੰਨੀਆਂ ਜਾਣ ਤੇ ਸਾਡੀ ਸਾਰੇ ਮਜ਼ਦੂਰਾਂ ਨੂੰ, ਕਿਸਾਨਾਂ ਨੂੰ, ਦੁਕਾਨਦਾਰਾਂ ਨੂੰ ਬੇਨਤੀ ਹੈ ਕਿ ਕਿਸਾਨਾਂ ਦਾ ਉੱਥੇ ਸਾਥ ਦਿੱਤਾ ਜਾਵੇ ਤੇ ਮੋਰਚੇ ਨੂੰ ਕਾਮਯਾਬ ਕੀਤਾ ਜਾਵੇ। ਇਹ ਤਿੰਨ ਮੁੱਖ ਮੰਗਾਂ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਡਟ ਕੇ ਕਿਸਾਨਾਂ ਦਾ ਸਾਥ ਦੇਵੇਗਾ। ਤੇ ਜਿਹੜੀ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ, ਇਹ ਸਰਕਾਰ ਨੂੰ ਬੇਨਤੀ ਆ ਵੀ ਘਰ ਘਰ ਜਾ ਕੇ ਜਿਵੇਂ ਦੂਜੀਆਂ ਵੋਟਾਂ ਬਣਾਈ ਦੀਆਂ, ਇਹ 2 ਮਹੀਨੇ ਹੋਰ ਸਮਾਂ ਵਧਾਇਆ ਜਾਵੇ ਤੇ ਬਣਾਈਆਂ ਜਾਣ। ਤੇ ਤੀਜਾ ਅੰਮ੍ਰਿਤਪਾਲ ਨੂੰ ਜਿਹੜਾ ਪੰਜਾਬ ਲਿਆਂਦਾ ਜਾਵੇ।